ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਆ ਕ੍ਰਿਸ਼ੀ ਵਿਗਿਆਨ ਕੇਂਦਰ ਰੋਣੀ, ਜਿੱਥੇ ਅੱਜ ਮੇਲਾ ਲੱਗਿਆ ਹੋਇਆ ਹੈ, ਕ੍ਰਿਸ਼ੀ ਮੇਲਾ। ਉਰੇ ਸਤੋਜ ਤੋਂ ਇੱਕ ਖਾਲਸਾ ਜੀ ਮਿਲੇ ਆ, ਜਿਨ੍ਹਾਂ ਨੇ ਆਪਣੇ ਫੂਡ ਪ੍ਰੋਸੈਸਿੰਗ ਦੇ ਵਿੱਚ ਕੰਮ ਸ਼ੁਰੂ ਕੀਤਾ ਹੈ। ਖਾਲਸਾ ਜੀ, ਤੁਹਾਡਾ ਪਹਿਲਾਂ ਤਾਂ ਸ਼ੁਭ ਨਾਮ ਦੱਸੋ।
ਮੇਰਾ ਨਾਮ ਜੀ ਜਗਦੇਵ ਸਿੰਘ, ਪਿੰਡ ਮੇਰਾ ਜੀ ਸਤੌਜ, ਸੀਐਮ ਮਾਨ ਸਾਹਿਬ ਦੇ ਪਿੰਡੋਂ ਆ ਜੀ ਮੈਂ ਸਤੌਜ ਤੋਂ।
ਆਪਾਂ ਕਿਸ ਕਿਸ ਚੀਜ਼ ਦੀ ਪ੍ਰੋਸੈਸ ਕਰਦੇ ਹੋ?
ਆਪਾਂ ਜੀ ਆਪਣੇ ਲਵੇ ਕੋਲਡ ਪ੍ਰੈਸ ਕੋਲੂ ਲੱਗਿਆ ਹੋਇਆ ਜੀ ਦੂਜਾ ਕੱਚੀ ਘਾਣੀ ਵਾਲਾ, ਠੰਡੇ ਟੈਂਪਰੇਚਰ ਤੇ ਤੇਲ ਕੱਢਦੇ ਆ ਜੀ ਆਪਾਂ। ਕੱਚੀ ਘਾਣੀ ਦਾ, ਸਰੋਂ ਦਾ, ਪੀਲੀ ਸਰੋਂ ਦਾ, ਬਦਾਮ ਰੋਗਨ, ਜਿਵੇਂ ਇਹ ਨਾਰੀਅਲ ਦਾ ਤੇਲ ਆ ਗਿਆ ਜੀ ਆਪਣਾ ਕੋਲਡ ਪ੍ਰੈਸ।
ਨਾਰੀਅਲ ਦਾ ਹੋ ਗਿਆ। ਠੀਕ ਹੈ।
ਕੱਚੀ ਘਾਣੀ ਦਾ, ਸਰੋਂ ਦਾ ਵੀ ਹੈਗਾ ਜੀ ਆਪਣੇ ਲਵੇ, ਬਦਾਮ ਰੋਗਨ ਆ ਦੇਖੋ ਜੀ ਆਪਣਾ।
ਅਜੇ ਬਦਾਮ ਦਾ ਹੈ।
ਹਾਂ, ਜਿਹਦੇ ਤੱਤ ਨਹੀਂ ਮੱਚੇ ਹੁੰਦੇ ਜੀ, ਤੇ ਬਹੁਤ ਵਧੀਆ ਜਿਹਦੇ ਸਾਰੇ ਦੇ ਸਾਰੇ ਤੱਤ ਹੁੰਦੇ ਨੇ, ਬਹੁਤ ਵਧੀਆ ਖਾਣ ਨੂੰ, ਜਿਹਦੇ ਚ ਸਾਰਾ ਕੰਮ ਕਰਦਾ ਜੀ ਆਪਣਾ।
ਹੂੰ।
ਅਲਸੀ ਦਾ ਹੁੰਦਾ ਆਪਣੇ ਲਵੇ ਤੇ ਮੂੰਗਫਲੀ ਦਾ ਹੁੰਦਾ ਜੀ। ਇਸ ਪਿੰਡ ਵੀ ਆ ਸਕਦਾ ਜੀ ਕੋਈ ਆਪਣੇ ਲਵੇ। ਤੇ ਤਿਲਾਂ ਦਾ ਹੁੰਦਾ ਜੀ ਆਪਣੇ ਲਵੇ, ਤਿਲਾਂ ਦਾ ਹੁੰਦਾ ਜੀ, ਅਲਸੀ ਦਾ।
ਤਿਲਾਂ ਦਾ? ਅੱਛਾ ਜੀ। ਤੇ ਹੋਰ ਜਿਹੜੀ ਪ੍ਰੋਸੈਸਿੰਗ ਹੈ ਇੱਧਰ ਆਪਣਾ ਸ਼ੱਕਰ, ਗੁੜ ਸ਼ੱਕਰ, ਇਹ ਆਪ ਬਣਾਉਂਦੇ ਹੋ ਜਾਂ
ਹਾਂ, ਸ਼ੱਕਰ ਇਹ ਬੱਬਨਪੁਰੀਆਂ ਦੀ ਜੀ।
ਬੱਬਨਪੁਰੀਆ ਘਲਾੜ ਜਿਹੜਾ ਕਰਮਜੀਤ ਹੋਰਾਂ ਦੀ, ਉਹ ਵੀ ਬਹੁਤ ਵਧੀਆ ਫਰਮ ਹੈ, ਬਹੁਤ ਵਧੀਆ ਜ਼ਿਮੀਂਦਾਰ ਨੇ।
ਹਾਂ, ਜ਼ਿਮੀਦਾਰ ਵਾਲੇ ਜਾਂ ਕਰਮਜੀਤ ਹੋਰਾਂ ਦੀ। ਬਹੁਤ ਵਧੀਆ ਬੰਦੇ ਨੇ ਜੀ, ਬਹੁਤ ਵਧੀਆ ਉਹ ਕੰਮ ਕਰਦੇ ਨੇ, ਉਹਨਾਂ ਦੀ ਇਹ ਸ਼ੱਕਰ ਆ।
ਹਾਂਜੀ।
ਤੇ ਇਹ ਪ੍ਰੋਡਕਟ ਆਪਣੇ ਨੇ ਜੀ।
ਤੇ ਜਿਹੜਾ ਹੋਰ ਦੂਜੇ ਪ੍ਰੋਡਕਟ ਬਣਾਏ ਆ ਤੁਸੀਂ, ਸੇਮੀਆਂ ਵਗੈਰਾ?
ਇਹ ਜਿਵੇਂ ਭੁਜੀਆ ਜੀ ਆਪਾਂ ਆਪ ਤਿਆਰ ਕਰਦੇ, ਇਹ ਵੀ ਆਪਣਾ ਆ ਗਿਆ ਜੀ।
ਅੱਛਾ,
ਹਾਂ, ਇਹ ਸ਼ੱਕਰ ਸ਼ੱਕਰ ਉਹਨਾਂ ਦੀ ਆ ਜੀ।
ਇਹ ਚੀਜ਼
ਹਾਂ, ਇਹ ਭੁਜੀਏ ਸੇਵੀਆਂ ਆ ਗਈਆਂ ਜੀ ਆਪਣੇ ਲਵੇ, ਦੇਸੀ ਘਰ ਦੀਆਂ ਆਟੇ ਦੀਆਂ ਬਣੀਆਂ ਹੋਈਆਂ।
ਇਸ ਬੁਰਾਦੇ ਬਾਰੇ ਦੱਸੋ, ਜਿਹੜਾ ਤੁਸੀਂ ਇਹ ਖੋਪੇ ਦਾ ਤੇਲ ਕੱਢ ਕੇ ਇਹ ਬੁਰਾਦਾ ਉਹੀ ਬਚਦਾ ਜਾਂ ਇਹਨੂੰ ਸਪੈਸ਼ਲ ਪ੍ਰੋਸੈਸ ਕਰਦੇ ਹੋ?
ਇਹ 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 ਆਏ ਸਪੈਸ਼ਲ ਜੀ, ਉਹ ਅਸੀਂ ਕਦੇ ਕਦੇ ਲੈ ਕੇ ਆਉਂਦੇ, ਇਹਦਾ ਤੇਲ ਨਹੀਂ ਨਿਕਲਿਆ ਹੋਇਆ ਜੀ।
ਅੱਛਾ, ਇਹ ਮਤਲਬ
ਇਹ ਆਪਣਾ ਗੋਲੇ ਦਾ ਪੀਸ ਕੇ ਆਪਣਾ ਉਹ ਬਣਾਇਆ ਹੈ ਜੀ, ਇਹਦਾ ਤੇਲ ਨਹੀਂ ਨਿਕਲਿਆ ਹੋਇਆ, ਪਤਾ ਵੀ ਲੱਗੂ ਨਾ ਇਹਦਾ।
ਠੀਕ ਹੈ, ਬਿਲਕੁਲ ਬਿਲਕੁਲ। ਹਾਂਜੀ,
ਤੇ ਇਹ ਹੋ ਗਿਆ ਜੀ, ਮਿਰਚ ਹੋ ਗਈ ਜੀ ਆਪਣੇ ਲਵੇ ਜੀ, ਦੇਸੀ ਘਰ ਦੀ ਜੀ ਆਪਣੀ।
ਇਹ ਮਿਰਚਾਂ, ਠੀਕ ਹੈ,
ਹਾਂਜੀ, ਤੇ ਇਹ ਸਾਰੇ।
ਠੀਕ ਹੈ ਜੀ। ਖਾਲਸਾ ਜੀ, ਤੁਸੀਂ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਮੈਂ ਥੋੜੀ ਦਰਸ਼ਕਾਂ ਦੀ ਜਾਣਕਾਰੀ ਦੇ ਲਈ ਦੱਸ ਰਿਹਾ, ਆਪਣੇ ਜਿਹੜਾ ਖਾਣ ਵਾਲਾ ਤੇਲ ਹੈ ਨਾ, ਲਗਭਗ ਪੰਜਾਹ ਪਰਸੈਂਟ ਇੰਪੋਰਟ ਕੀਤਾ ਜਾਂਦਾ ਹੈ।
ਹਾਂਜੀ
ਇੰਪੋਰਟ ਜਿਹੜਾ ਤੇਲ ਹੈ ਮਤਲਬ ਕੀਤਾ ਜਾਂਦਾ ਹੈ, ਉਹਦੇ ਵਿੱਚ ਲਗਭਗ ਸੱਤਰ ਅੱਸੀ ਪਰਸੈਂਟ ਪਾਮ ਆਇਲ ਹੁੰਦਾ ਹੈ।
ਹਾਂਜੀ,
ਪਾਮ ਆਇਲ ਇੱਕ ਹਿਊਮਨ ਹੈਲਥ ਲਈ ਚੰਗਾ ਤੇਲ ਨਹੀਂ ਆਪਾਂ ਕਹਿ ਸਕਦੇ।
ਅੱਛਾ ਜੀ,
ਆਪਾਂ
ਹਾਂ ਲੈ ਲਈ।
ਮੋਸਟਲੀ ਮਤਲਬ ਨਕਲੀ ਤੇਲ ਹੀ ਖਾ ਰਿਹਾ ਲਗਭਗ ਸੱਠ ਸੱਤਰ ਪਰਸੈਂਟ।
ਹਾਂਜੀ ਹਾਂਜੀ
ਸੋ ਮੇਰੀ ਕਿਸਾਨ ਭਰਾਵਾਂ ਨੂੰ, ਸਾਰੇ ਜਿੰਨੇ ਵੀ ਆਪਾਂ ਤੇਲ ਨੂੰ ਕੰਜ਼ਿਊਮ ਕਰਦੇ ਆ, ਸਭ ਨੂੰ ਬੇਨਤੀ ਹੈ, ਆਪਣੇ ਜੋ ਕਿਸਾਨ ਆਪਣੇ ਖੇਤ ਦੇ ਵਿੱਚ ਪ੍ਰੋਸੈਸਿੰਗ ਯੂਨਿਟ ਲਗਾ ਕੇ ਤੇਲ ਦੀ ਪ੍ਰੋਸੈਸਿੰਗ ਕਰਦੇ ਆ, ਉਹਨਾਂ ਤੋਂ ਤੇਲ ਲੈ ਕੇ ਵਰਤੋ, ਤਾਂ ਕਿ ਆਪਾਂ ਹਾਰਟ ਹਾਰਟ ਡਿਜ਼ੀਜ਼ ਤੋਂ ਬਚਿਆ ਬਚਿਆ ਜਾ ਸਕੇ। ਨਹੀਂ ਫਿਰ ਕੋਲੇਸਟ੍ਰੋਲ ਤੇ ਲਿਪਿਡ ਪ੍ਰੋਫਾਈਲ ਦੇ ਵਿੱਚ ਗੜਬੜ ਆਈ ਜਾਣੀ ਹੈ, ਜਦ ਆਪਾਂ ਲਗਾਤਾਰ ਪਾਮ ਆਇਲ ਜਾਂ ਜੰਗਲੀ ਆਇਲ ਖਾਵਾਂਗੇ।
ਬਹੁਤ ਬਹੁਤ ਧੰਨਵਾਦ ਖਾਲਸਾ ਜੀ।
ਧੰਨਵਾਦ ਜੀ ਆਪਣਾ। ਤੇ ਕੋਈ ਪਿੰਡ ਵੀ ਆ ਸਕਦਾ, ਨੰਬਰ ਆਪਣਾ ਅਠਾਨਵੇਂ ਇੱਕ ਸੌ ਸਤਵੰਜਾ ਤੇਈ ਅੱਠ ਸੌ ਇਕਾਨਵੇਂ।
ਪਿੰਡ ਦਾ ਦੱਸ ਦਿਓ ਤੁਸੀਂ, ਦੁਬਾਰਾ ਰਿਪੀਟ ਕਰ ਦਿਓ।
ਧੰਨਵਾਦ। ਅਠਾਨਵੇਂ ਇੱਕ ਸੌ ਸਤਵੰਜਾ ਜੀ ਤੇਈ ਅੱਠ ਸੌ ਇਕਾਨਵੇਂ ਜੀ, ਜਗਦੇਵ ਸਿੰਘ ਆਪਣਾ ਨਾਮ ਜੀ। ਧੰਨਵਾਦ ਜੀ ਆਪਦਾ ਵੀ।